ਹਾਂਜੀ, ਆਪਾਂ ਅੱਜ ਲੈ ਕੇ ਆਏ ਹਾਂ ਕਾਟਨ ਦੇ ਸੂਟ, ਦੁਪੱਟਾ ਸੂਟ ਰਹਿਣਗੇ। ਵੀਡੀਓ ਨੂੰ ਐਂਡ ਤੱਕ ਦੇਖਣਾ ਤੁਸੀਂ ਤੇ ਵਿੱਚ ਬਹੁਤ ਹੀ ਸੋਹਣੇ ਆਪਾਂ ਸਰਦਾਰੀ ਤੇ ਬਹੁਤ ਸੋਹਣੇ ਰੰਗ ਪ੍ਰਿੰਟ ਐਡ ਕੀਤੇ ਨੇ। ਤੁਸੀਂ ਆਰਡਰ ਕਰ ਸਕਦੇ ਹੋ। ਪਿਓਰ ਕਾਟਨ ਵਿੱਚ ਰਹੇਗਾ, hand block print shirt original ਰਹੇਗਾ, 2.5 ਮੀਟਰ ਸ਼ਰਟ ਰਹੇਗਾ ਤੇ ਨਾਲ ਇਸ ਦੇ ਜੋ ਬਾਟਮ ਕਾਟਨ ਦੀ ਰਹੇਗੀ। ਪਿਓਰ ਕਾਟਨ ਦੀ ਬਾਟਮ 2.5 ਮੀਟਰ ਰਹੇਗੀ ਤੇ ਨਾਲ ਸੌਫਟ ਵਾਲੀ ਕਾਟਨ ਦੁਪੱਟਾ ਫੁੱਲ ਸਾਈਜ਼ ਮਿਲੇਗਾ। ਤੁਸੀਂ ਓਨਲੀ 900 ਦੇ ਵਿੱਚ ਇਹ ਦੁਪੱਟਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਜੋ ਵੀ ਤੁਹਾਨੂੰ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਦਿੱਤੇ ਹੋਏ WhatsApp number ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਗਰਮੀ ਦਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਦੁਪੱਟਾ ਸੂਟ ਰਹੇਗਾ ਬਹੁਤ ਸੋਹਣੇ। ਆਪਾਂ ਲਾਈਟ ਤੇ ਡਾਰਕ ਸਾਰੇ ਹੀ ਰੰਗ ਐਡ ਕੀਤੇ ਨੇ, ਸੋ ਤੁਸੀਂ ਇਹਨਾਂ ਵਿੱਚੋਂ ਆਰਡਰ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਤੁਹਾਨੂੰ ਡੇਲੀ ਦੀ ਅਪਡੇਟ ਮਿਲਦੀ ਰਹੇ। ਕਾਟਨ ਦਾ ਦੁਪੱਟਾ ਸੂਟ ਰਹੇਗਾ। ਨੈਕਸਟ ਜੀ, ਇਹ ਵਾਲੇ ਵੀ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਸਰਦਾਰੀ ਰੰਗ ਨੇ ਤੇ ਇਹ ਕਾਟਨ ਬਹੁਤ ਹੀ ਜ਼ਿਆਦਾ ਵਧੀਆ ਵਾਲੀ ਕਾਟਨ ਹੈ। ਹੈਂਡ ਵਰਕ ਰਹੇਗਾ ਤੇ ਨਾਲ ਬਾਟਮ ਹੈ ਜੋ ਤੁਹਾਨੂੰ ਪਲੇਨ ਮਿਲੇਗੀ। ਪਿਓਰ ਕਾਟਨ ਦੇ ਵਿੱਚ ਸ਼ਿਫੋਨ ਚ, ਪਿਓਰ ਸ਼ਿਫੋਨ ਦੇ ਵਿੱਚ ਡਿਜੀਟਲ ਪ੍ਰਿੰਟ ਦੁਪੱਟਾ, 2295 ਪ੍ਰਾਈਸ ਆ, ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, 2.5 ਮੀਟਰ ਸ਼ਰਟ ਰਹੇਗਾ, 2.5 ਮੀਟਰ ਬਾਟਮ ਤੇ 2.5 ਮੀਟਰ ਦੁਪੱਟਾ। ਹੈਂਡ ਬਲੌਕ ਪ੍ਰਿੰਟਡ ਸ਼ਰਟ ਆ ਤੇ ਰਿਓਨ ਦੀ ਕਾਟਨ ਦੀ ਬਾਟਮ ਆ ਤੇ ਤੁਸੀਂ ਇਹ ਬਾਈ ਕਰ ਸਕਦੇ ਹੋ। ਓਨਲੀ ਤੁਸੀਂ 900 ਦੇ ਵਿੱਚ ਘਰ ਬੈਠੇ ਵੀ ਸੂਟ ਮੰਗਵਾ।